ਲੋਕ ਸਭਾ ਚੋਣ ਪ੍ਰਚਾਰ ਦੌਰਾਨ ਭਾਜਪਾ ਉਮੀਦਵਾਰਾਂ ਦਾ ਵਿਰੋਧ ਕਿਤੇ ਰੁਕਣ ਦਾ ਨਾਂ ਨਹੀਂ ਲੈ ਰਿਹਾ। ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਮਰਾੜ ਕਲਾਂ ਵਿੱਚ ਪਹੁੰਚੇ ਭਾਜਪਾ ਦੇ ਉਮੀਦਵਾਰ ਰਾਣਾ ਗੁਰਮੀਤ ਸਿੰਘ ਸੋਢੀ ਦਾ ਪਿੰਡ ਵਾਸੀਆਂ ਅਤੇ ਕਿਸਾਨਾਂ ਨੇ ਜ਼ੋਰਦਾਰ ਵਿਰੋਧ ਕੀਤਾ, ਜਿਸ ਕਾਰਨ ਭਾਜਪਾ ਉਮੀਦਵਾਰ ਰਾਣਾ ਸੋਢੀ ਨੂੰ ਪੁੱਠੇ ਪੈਰ ਵਾਪਸ ਭੱਜਣਾ ਪਿਆ। ਰਵਨੀਤ ਬਿੱਟੂ ਅਤੇ ਹੰਸਰਾਜ ਵਾਂਗੂ ਕਿਸਾਨਾਂ ਦੇ ਖਿਲਾਫ ਬੋਲਦਿਆਂ ਇਸ ਵਾਰ ਵੀ ਭਾਜਪਾ ਆਗੂਆਂ ਨੇ ਆਖਿਆ ਕਿ ਕੁਝ ਸਿਆਸੀ ਪਾਰਟੀਆਂ ਦੇ ਲੋਕ ਕਿਸਾਨਾਂ ਦਾ ਮਖੌਟਾ ਪਹਿਨ ਕੇ ਭਾਜਪਾ ਦਾ ਵਿਰੋਧ ਕਰ ਰਹੇ ਹਨ। ਦੂਜੇ ਪਾਸੇ ਮਹਿਲਾ ਕਿਸਾਨ ਨੇ ਆਖਿਆ ਕਿ ਪੰਜਾਬ ਹਰਿਆਣਾ ਦੇ ਬਾਰਡਰਾਂ ਤੇ ਕੰਡਿਆਲੀਆਂ ਤਾਰਾਂ ਅਤੇ ਕਿੱਲਾਂ ਲਗਾ ਕੇ ਕਿਸਾਨਾਂ ਨੂੰ ਰੋਕਣ ਵਾਲਾ ਮੋਦੀ ਅਤੇ ਇਸ ਦੇ ਉਮੀਦਵਾਰ ਹੁਣ ਪਿੰਡਾਂ ਵਿੱਚ ਕੀ ਸੋਚ ਕੇ ਵੜਦੇ ਹਨ। ਕਿਸਾਨਾਂ ਨੇ ਕਿਹਾ ਹੈ ਕਿ ਭਾਜਪਾ ਦਾ ਵਿਰੋਧ ਇੰਜ ਹੀ ਜਾਰੀ ਰੱਖਿਆ ਜਾਵੇਗਾ ਤੇ ਉਹਨਾਂ ਨੂੰ ਪਿੰਡ ਵਿੱਚ ਨਹੀਂ ਵੜਨ ਦਿੱਤਾ ਜਾਵੇਗਾ। ਹੋਰ ਕਿਸਾਨਾਂ ਦਾ ਕੀ ਕਹਿਣਾ ਹੈ, ਤੁਸੀਂ ਵੀ ਸੁਣੋ।
ਮੈਂ ਆ ਕਹਿਣਾ ਚਾਹੁੰਦੀ ਆ ਵੀ ਉੱਥੇ ਸਾਡੇ ਬੰਦੇ ਗਏ ਕਿਸਾਨ ਤੇ ਕਿੱਲ ਗੱਡੇ ਤੇ ਗਾਂਹ ਲੰਘਣ ਨਹੀਂ ਦਿੱਤੇ। ਹੁਣ ਇੱਥੇ ਤੁਸੀਂ ਕਿਹੜੇ ਨੱਕ ਆਏ ਆ ਵੋਟਾਂ ਲੈਣ? ਆ ਕੇ ਇੱਥੇ ਵੀ ਧੱਕੇ ਮਾਰਦੇ ਆ ਕਿਸਾਨਾਂ ਨੂੰ। ਮਸਲਾ ਕੀ ਹੈ ਗੱਲ ਦਾ ਇਹ?
ਗ੍ਰਿਫਤਾਰ ਵੀ ਕੀਤੇ ਕੁਝ ਕਿਸਾਨ।
ਹਾਂ, ਕੋਈ ਕੁਛ ਨਹੀਂ ਕੀਤਾ ਕਿਸੇ ਨੇ, ਸਾਡੇ ਕੋਈ ਮੰਗ ਨਹੀਂ ਪੂਰੀ ਕੀਤੀ।
ਅੱਥਰੂ ਗੈਸ ਦੇ ਗੋਲੇ ਜਿਹੜੇ ਮਾਰੇ ਗਏ ਜੀ, ਸਾਡੇ ਕਿੰਨੇ ਨੌਜਵਾਨਾਂ ਦੀਆਂ ਅੱਖਾਂ ਚਲੀਆਂ ਗਈਆਂ ਜੀ। ਇੱਕ ਕੋਟਕਪੂਰੇ ਪਿੰਡ ਦੇ ਜਿਹੜਾ ਪਿੰਡ ਆ ਜੀ ਕੋਟਕਪੂਰੇ ਸ਼ਹਿਰ ਦੇ ਕੋਲੇ, ਉਹ ਨੌਜਵਾਨ ਦੀਆਂ ਅੱਖਾਂ ਚਲੀਆਂ ਗਈਆਂ, ਦੋ ਉਹਦੇ ਛੋਟੇ ਛੋਟੇ ਬੱਚੇ ਜੀ, 3 ਏਕੜ ਦਾ ਮਾਲਕ ਆ ਜੀ। ਉਹਨਾਂ ਦੇ ਘਰੇ ਕਿਤੇ ਗਏ, ਉਹਨਾਂ ਦਾ ਹਾਲ ਚਾਲ ਜਾਣਿਆ? ਜਿਹੜਾ ਸਾਡਾ ਸ਼ੁਭਕਰਨ ਸ਼ਹੀਦ ਹੋਇਆ, ਉਹਦੇ ਘਰੇ ਰਾਣਾ ਸੋਢੀ ਗਏ, ਪੁੱਛਿਆ ਵੀ ਕੀ ਗੱਲ ਹੋਈ ਜਾਂ ਕਿਉਂ ਮਾਰਿਆ ਗਿਆ? ਤੇ ਕਿਉਂ ਨਹੀਂ ਇਹਨਾਂ ਨੂੰ ਸਾਨੂੰ ਬਾਰਡਰ ਉੱਤੇ ਜਾਣ ਦਿੱਤਾ? ਇਹ ਕਹਿ ਸਕਦੇ ਸੀ ਤੇ ਬੀਜੇਪੀ ਦੇ ਇਹ ਨੁਮਾਇੰਦੇ ਆ, ਬੀਜੇਪੀ ਨੂੰ, ਮੋਦੀ ਨੂੰ ਕਹਿੰਦੇ, ਅਮਿਤ ਸ਼ਾਹ ਨੂੰ ਕਹਿੰਦੇ, ਭਾਈ ਇਹ ਸਾਡੇ ਪੰਜਾਬ ਦੇ ਕਿਸਾਨ ਆ, ਇਹਨਾਂ ਨੂੰ ਦਿੱਲੀ ਹੱਕ ਬਣਦਾ ਜਾਣ ਦਾ, ਪ੍ਰਦਰਸ਼ਨ ਕਰਦਾ, ਇਹਨਾਂ ਨੂੰ ਜਾਣ ਦਿੱਤਾ ਜਾਵੇ।
ਜਿਸ ਬੇਰੀ ਨੂੰ ਵੱਟੇ ਵੱਜਦੇ ਨੇ, ਉਸ ਬੇਰੀ ਤੇ ਬੇਰ ਲੱਗੇ ਹੁੰਦੇ ਆ ਮਿੱਠੇ ਜੀ। ਇਸ ਵਾਸਤੇ ਸਾਡਾ ਵਿਰੋਧ ਹੋ ਰਿਹਾ। ਇਹ ਪਾਰਟੀਆਂ ਦੇ ਨੁਮਾਇੰਦੇ ਕੁਝ ਮਿਲੇ ਹੋਏ ਆ, ਮੁੱਲ ਖਰੀਦ ਕੇ ਇਹਨਾਂ ਨੂੰ ਕਿਸਾਨਾਂ ਦਾ ਮਖੌਟਾ ਪਾ ਕੇ ਖੜੇ ਆ। ਮੈਂ ਕਿਸਾਨਾਂ ਨੂੰ ਪੁੱਛਣਾ ਚਾਹੁੰਦਾ, ਜਿਹੜੇ ਮੋਦੀ ਸਾਹਿਬ ਨੇ ਕਿਸਾਨ ਸਨਮਾਨ ਨਿਧੀ ਕੀਤੀ ਆ, ਉਹ ਦੇਸ਼ ਦੇ ਕਿਸਾਨਾਂ ਨੂੰ ਦਿੱਤੀ ਆ, ਨਾ ਕਿ ਪਾਰਟੀ ਦੇ ਕਿਸਾਨਾਂ ਨੂੰ ਦਿੱਤੀ ਆ। ਦੇਸ਼ ਦੇ ਕਿਸਾਨ, ਇਹਨਾਂ ਦੇ ਵਿੱਚੋਂ 70% ਕਿਸਾਨ ਐਸੇ ਆ ਜਿਹੜੇ ਕਿਸਾਨ ਸਨਮਾਨ ਨਿਧੀ ਲੈ ਰਹੇ ਆ ਮੋਦੀ ਸਾਹਿਬ ਦੀ। ਮੋਦੀ ਸਾਹਿਬ ਨੂੰ ਗਾਲਾਂ ਕੱਢ ਰਹੇ ਨੇ। ਠੀਕ ਹੈ ਨਾ? 400 ਤੋਂ ਪਾਰ ਸੀਟਾਂ ਜਾਣੀਆਂ ਪੰਜਾਬ ਦੀਆਂ ਵੀ। ਅਸੀਂ ਜਿਹੜਾ ਸਾਡਾ ਬੀਜੇਪੀ ਦਾ ਬਹੁਤ ਵੱਡਾ ਗ੍ਰਾਫ ਅੱਗੇ ਨਾਲੋਂ ਵਧਿਆ ਤੇ ਪੰਜਾਬ 'ਚ ਵੀ ਸੀਟਾਂ ਜਿੱਤਣ ਜਾ ਰਹੇ ਹਾਂ।
ਲੱਗਦਾ ਵੀ ਕੇਂਦਰ ਸਰਕਾਰ ਨੂੰ ਮੰਗਾਂ ਜਿਹੜੀਆਂ ਮੰਨ ਲੈਣੀਆਂ ਚਾਹੀਦੀਆਂ ਕਿਸਾਨਾਂ ਨੂੰ ਸ਼ਾਇਦ।
ਕਿਸਾਨਾਂ ਦੀ ਕੋਈ ਮੰਗ ਹੀ ਨਹੀਂ ਹੈਗੀ, ਜਿਹੜੀਆਂ ਪਹਿਲਾਂ ਮੰਨੀਆਂ ਉਹ ਕਿਹੜਾ ਮੰਨੀਆਂ ਨਹੀਂ। ਜਦੋਂ ਕਿਸੇ ਨੇ
ਇਹਨਾਂ ਦਾ ਕਹਿਣਾ ਦਾ ਦੋਸ਼ ਆ ਵੀ ਲਾਗੂ ਨਹੀਂ ਕੀਤੇ ਗਏ।
ਹੋ ਜਾਣਗੇ, ਉਹ ਵੀ ਬੈਠ ਕੇ ਹੋਣਗੇ ਨਾ ਗੱਲ, ਕੋਈ ਬੈਠ ਕੇ ਗੱਲ ਹੋਊਗੀ। ਜਦੋਂ ਬੈਠਣਗੇ, ਆ ਵਿਰੋਧ ਕਰਨਾ, ਗਾਲ ਕੱਢਣੀ, ਕਿਸੇ ਨੂੰ ਮੰਦਾ ਬੋਲਣਾ, ਮਤਲਬ ਇਹ ਗੱਲ ਨਹੀਂ ਹੈਗੀ। ਬੈਠ ਕੇ ਗੱਲ ਹੋਊਗੀ। ਕਿਸਾਨ ਆਗੂ ਜਿਹੜੇ ਸਿਆਣੇ ਲੋਕ ਹੈਗੇ ਆ, ਉਹ ਬੈਠ ਕੇ ਗੱਲ ਕਰ ਲੈਣ, ਕਰਨ ਨੂੰ ਤਿਆਰ। ਅਸੀਂ ਤਾਂ ਆਪ, ਅਸੀਂ ਵੀ ਕਿਸਾਨ ਆ।
ਲੋਕ ਸਭਾ ਚੋਣ ਪ੍ਰਚਾਰ ਦੌਰਾਨ ਭਾਜਪਾ ਉਮੀਦਵਾਰਾਂ ਦਾ ਵਿਰੋਧ ਕਿਤੇ ਰੁਕਣ ਦਾ ਨਾਂ ਨਹੀਂ ਲੈ ਰਿਹਾ। ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਮਰਾੜ ਕਲਾਂ ਵਿੱਚ ਪਹੁੰਚੇ ਭਾਜਪਾ ਦੇ ਉਮੀਦਵਾਰ ਰਾਣਾ ਗੁਰਮੀਤ ਸਿੰਘ ਸੋਢੀ ਦਾ ਪਿੰਡ ਵਾਸੀਆਂ ਅਤੇ ਕਿਸਾਨਾਂ ਨੇ ਜ਼ੋਰਦਾਰ ਵਿਰੋਧ ਕੀਤਾ, ਜਿਸ ਕਾਰਨ ਭਾਜਪਾ ਉਮੀਦਵਾਰ ਰਾਣਾ ਸੋਢੀ ਨੂੰ ਪੁੱਠੇ ਪੈਰ ਵਾਪਸ ਭੱਜਣਾ ਪਿਆ।
ਰਵਨੀਤ ਬਿੱਟੂ ਅਤੇ ਹੰਸਰਾਜ ਵਾਂਗੂ ਕਿਸਾਨਾਂ ਦੇ ਖਿਲਾਫ ਬੋਲਦਿਆਂ ਇਸ ਵਾਰ ਵੀ ਭਾਜਪਾ ਆਗੂਆਂ ਨੇ ਆਖਿਆ ਕਿ ਕੁਝ ਸਿਆਸੀ ਪਾਰਟੀਆਂ ਦੇ ਲੋਕ ਕਿਸਾਨਾਂ ਦਾ ਮਖੌਟਾ ਪਹਿਨ ਕੇ ਭਾਜਪਾ ਦਾ ਵਿਰੋਧ ਕਰ ਰਹੇ ਹਨ। ਦੂਜੇ ਪਾਸੇ ਮਹਿਲਾ ਕਿਸਾਨ ਨੇ ਆਖਿਆ ਕਿ ਪੰਜਾਬ ਹਰਿਆਣਾ ਦੇ ਬਾਰਡਰਾਂ ਤੇ ਕੰਡਿਆਲੀਆਂ ਤਾਰਾਂ ਅਤੇ ਕਿੱਲਾਂ ਲਗਾ ਕੇ ਕਿਸਾਨਾਂ ਨੂੰ ਰੋਕਣ ਵਾਲਾ ਮੋਦੀ ਅਤੇ ਇਸ ਦੇ ਉਮੀਦਵਾਰ ਹੁਣ ਪਿੰਡਾਂ ਵਿੱਚ ਕੀ ਸੋਚ ਕੇ ਵੜਦੇ ਹਨ। ਕਿਸਾਨਾਂ ਨੇ ਕਿਹਾ ਹੈ ਕਿ ਭਾਜਪਾ ਦਾ ਵਿਰੋਧ ਇੰਜ ਹੀ ਜਾਰੀ ਰੱਖਿਆ ਜਾਵੇਗਾ ਤੇ ਉਹਨਾਂ ਨੂੰ ਪਿੰਡ ਵਿੱਚ ਨਹੀਂ ਵੜਨ ਦਿੱਤਾ ਜਾਵੇਗਾ। ਹੋਰ ਕਿਸਾਨਾਂ ਦਾ ਕੀ ਕਹਿਣਾ ਹੈ, ਤੁਸੀਂ ਵੀ ਸੁਣੋ।
ਮੈਂ ਆ ਕਹਿਣਾ ਚਾਹੁੰਦੀ ਆ ਵੀ ਉੱਥੇ ਸਾਡੇ ਬੰਦੇ ਗਏ ਕਿਸਾਨ ਤੇ ਕਿੱਲ ਗੱਡੇ ਤੇ ਗਾਂਹ ਲੰਘਣ ਨਹੀਂ ਦਿੱਤੇ। ਹੁਣ ਇੱਥੇ ਤੁਸੀਂ ਕਿਹੜੇ ਨੱਕ ਆਏ ਆ ਵੋਟਾਂ ਲੈਣ? ਆ ਕੇ ਇੱਥੇ ਵੀ ਧੱਕੇ ਮਾਰਦੇ ਆ ਕਿਸਾਨਾਂ ਨੂੰ। ਮਸਲਾ ਕੀ ਹੈ ਗੱਲ ਦਾ ਇਹ?
ਗ੍ਰਿਫਤਾਰ ਵੀ ਕੀਤੇ ਕੁਝ ਕਿਸਾਨ।
ਹਾਂ, ਕੋਈ ਕੁਛ ਨਹੀਂ ਕੀਤਾ ਕਿਸੇ ਨੇ, ਸਾਡੇ ਕੋਈ ਮੰਗ ਨਹੀਂ ਪੂਰੀ ਕੀਤੀ।
ਅੱਥਰੂ ਗੈਸ ਦੇ ਗੋਲੇ ਜਿਹੜੇ ਮਾਰੇ ਗਏ ਜੀ, ਸਾਡੇ ਕਿੰਨੇ ਨੌਜਵਾਨਾਂ ਦੀਆਂ ਅੱਖਾਂ ਚਲੀਆਂ ਗਈਆਂ ਜੀ। ਇੱਕ ਕੋਟਕਪੂਰੇ ਪਿੰਡ ਦੇ ਜਿਹੜੇ, ਜਿਹੜਾ ਪਿੰਡ ਆ ਜੀ ਕੋਟਕਪੂਰੇ ਸ਼ਹਿਰ ਦੇ ਕੋਲੇ, ਉਹ ਨੌਜਵਾਨ ਦੀਆਂ ਅੱਖਾਂ ਚਲੀਆਂ ਗਈਆਂ। ਦੋ ਉਹਦੇ ਛੋਟੇ ਛੋਟੇ ਬੱਚੇ ਜੀ, 3 ਏਕੜ ਦਾ ਮਾਲਕ ਆ ਜੀ। ਉਹਨਾਂ ਦੇ ਘਰੇ ਕਿਤੇ ਗਏ, ਉਹਨਾਂ ਦਾ ਹਾਲ ਚਾਲ ਜਾਣਿਆ? ਜਿਹੜਾ ਸਾਡਾ ਸ਼ੁਭਕਰਨ ਸ਼ਹੀਦ ਹੋਇਆ, ਉਹਦੇ ਘਰੇ ਰਾਣਾ ਸੋਢੀ ਗਏ, ਪੁੱਛਿਆ ਵੀ ਕੀ ਗੱਲ ਹੋਈ ਜਾਂ ਕਿਉਂ ਮਾਰਿਆ ਗਿਆ? ਤੇ ਕਿਉਂ ਨਹੀਂ ਇਹਨਾਂ ਨੇ ਸਾਨੂੰ ਬਾਰਡਰ ਉੱਤੇ ਜਾਣ ਦਿੱਤਾ? ਇਹ ਕਹਿ ਸਕਦੇ ਸੀ ਤੇ ਬੀਜੇਪੀ ਦੇ ਇਹ ਨੁਮਾਇੰਦੇ ਆ, ਬੀਜੇਪੀ ਨੂੰ, ਮੋਦੀ ਨੂੰ ਕਹਿੰਦੇ, ਅਮਿਤ ਸ਼ਾਹ ਨੂੰ ਕਹਿੰਦੇ, ਭਾਈ ਇਹ ਸਾਡੇ ਪੰਜਾਬ ਦੇ ਕਿਸਾਨ ਆ, ਇਹਨਾਂ ਨੂੰ ਦਿੱਲੀ ਹੱਕ ਬਣਦਾ ਜਾਣ ਦਾ, ਪ੍ਰਦਰਸ਼ਨ ਕਰਦਾ, ਇਹਨਾਂ ਨੂੰ ਜਾਣ ਦਿੱਤਾ ਜਾਵੇ।
ਜਿਸ ਬੇਰੀ ਨੂੰ ਵੱਟੇ ਵੱਜਦੇ ਨੇ, ਉਸ ਬੇਰੀ ਤੇ ਬੇਰ ਲੱਗੇ ਹੁੰਦੇ ਆ ਮਿੱਠੇ।
ਜੀ।
ਇਸ ਵਾਸਤੇ ਸਾਡਾ ਵਿਰੋਧ ਹੋ ਰਿਹਾ। ਇਹ ਪਾਰਟੀਆਂ ਦੇ ਨੁਮਾਇੰਦੇ ਕੁਝ ਮਿਲੇ ਹੋਏ ਆ, ਮੁੱਲ ਖਰੀਦ ਕੇ ਇਹਨਾਂ ਨੂੰ ਕਿਸਾਨਾਂ ਦਾ ਮਖੌਟਾ ਪਾ ਕੇ ਖੜੇ ਆ। ਮੈਂ ਕਿਸਾਨਾਂ ਨੂੰ ਪੁੱਛਣਾ ਚਾਹੁੰਦਾ, ਜਿਹੜੇ ਮੋਦੀ ਸਾਹਿਬ ਨੇ ਕਿਸਾਨ ਸਨਮਾਨ ਨਿਧੀ ਕੀਤੀ ਆ, ਉਹ ਦੇਸ਼ ਦੇ ਕਿਸਾਨਾਂ ਨੂੰ ਦਿੱਤੀ ਆ, ਨਾ ਕਿ ਪਾਰਟੀ ਦੇ ਕਿਸਾਨਾਂ ਨੂੰ ਦਿੱਤੀ ਆ। ਦੇਸ਼ ਦੇ ਕਿਸਾਨ, ਇਹਨਾਂ ਦੇ ਵਿੱਚੋਂ 70% ਕਿਸਾਨ ਐਸੇ ਆ ਜਿਹੜੇ ਕਿਸਾਨ ਸਨਮਾਨ ਨਿਧੀ ਲੈ ਰਹੇ ਆ ਮੋਦੀ ਸਾਹਿਬ ਦੀ। ਮੋਦੀ ਸਾਹਿਬ ਨੂੰ ਗਾਲਾਂ ਕੱਢ ਰਹੇ ਨੇ। ਠੀਕ ਹੈ ਨਾ?
ਲੱਗਦਾ ਵੀ
400 ਤੋਂ ਪਾਰ ਸੀਟਾਂ ਜਾਣੀਆਂ ਪੰਜਾਬ ਦੀਆਂ ਵੀ। ਅਸੀਂ ਜੇ ਸਾਡਾ ਬੀਜੇਪੀ ਦਾ ਬਹੁਤ ਵੱਡਾ ਗ੍ਰਾਫ ਅੱਗੇ ਨਾਲੋਂ ਵਧਿਆ ਤੇ ਪੰਜਾਬ ਦੀ ਵੀ ਸੀਟਾਂ ਜਿੱਤਣ ਜਾ ਰਹੇ ਹਾਂ ਇਸ ਵਾਸਤੇ।
ਲੱਗਦਾ ਵੀ ਕੇਂਦਰ ਸਰਕਾਰ ਨੂੰ ਮੰਗਾਂ ਜਿਹੜੀਆਂ ਮੰਨ ਲੈਣੀਆਂ ਚਾਹੀਦੀਆਂ ਕਿਸਾਨਾਂ ਨੂੰ ਸ਼ਾਇਦ ਅਜਿਹਾ ਕੁਝ ਨਾ ਹੁੰਦਾ।
ਕਿਸਾਨਾਂ ਦੀ ਕੋਈ ਮੰਗ ਹੀ ਨਹੀਂ ਹੈਗੀ। ਜਿਹੜੀਆਂ ਪਹਿਲਾਂ ਮੰਨੀਆਂ, ਉਹ ਕਿਹੜਾ ਮੰਨੀਆਂ ਨਹੀਂ? ਜਦੋਂ ਕਿਸੇ
ਨਹੀਂ, ਉਹ ਇਹਨਾਂ ਦਾ ਕਹਿਣਾ ਕਿ ਦੋਸ਼ ਆ ਵੀ ਲਾਗੂ ਨਹੀਂ ਕੀਤੀਆਂ ਗਈਆਂ।
ਹੋ ਜਾਣਗੇ, ਉਹ ਵੀ ਬੈਠ ਕੇ ਹੋਣਗੇ ਨਾ ਗੱਲ, ਕੋਈ ਬੈਠ ਕੇ ਗੱਲ ਹੋਊਗੀ। ਜਦੋਂ ਬੈਠਣਗੇ, ਆ ਵਿਰੋਧ ਕਰਨਾ, ਗਾਲ ਕੱਢਣੀ, ਕਿਸੇ ਨੂੰ ਮੰਦਾ ਬੋਲਣਾ, ਮਤਲਬ ਇਹ ਗੱਲ ਨਹੀਂ ਹੈਗੀ। ਬੈਠ ਕੇ ਗੱਲ ਹੋਊਗੀ। ਕਿਸਾਨ ਆਗੂ ਜਿਹੜੇ ਸਿਆਣੇ ਲੋਕ ਹੈਗੇ ਆ, ਉਹ ਬੈਠ ਕੇ ਗੱਲ ਕਰ ਲੈਣ, ਕਰਨ ਨੂੰ ਤਿਆਰ। ਅਸੀਂ ਤਾਂ ਆਪ, ਅਸੀਂ ਵੀ ਕਿਸਾਨ ਆ।